ਲੋਕ ਸੀ।
ਉਹ ਸਾਰੇ ਇੰਡੀਆ ਦੇ ਸੀ ਜਾਂ ਕਿਸੇ ਹੋਰ ਕੰਟਰੀ?
ਇਹ 15 ਕੁ ਕੋਲੰਬੀਆ ਦੇ ਸੀ, ਬਾਕੀ ਸਾਰੇ ਇੰਡੀਅਨ ਸੀ।
ਪਲੇਨ ਵੀ ਹੱਥਕੜੀਆਂ ਸੀ ਤੁਹਾਡੇ?
ਪਲੇਨ 'ਚ ਵੀ ਹੱਥ
ਹਾਂਜੀ।
ਪਲੇਨ 'ਚ ਹੱਥਕੜੀ?
ਮੈਨੂੰ ਨਹੀਂ ਫਿਰ ਲਾਈਆਂ ਉਹਨਾਂ ਨੇ ਹੱਥਕੜੀਆਂ।
ਅੱਛਾ।
ਕੋਈ ਦੋ ਆਫੀਸਰ ਚੰਗੇ ਸੀ। ਜਦ ਮੈਨੂੰ ਬੇਕਰਸਫੀਲਡ ਲੈ ਕੇ ਗਏ ਨਾ ਹੱਥਕੜੀ ਲਗਾ ਕੇ, ਉਦੋਂ ਫਿਰ ਇੱਕ ਆਫੀਸਰ ਆਇਆ ਸੀ, ਉਹਨੇ ਕਿਹਾ ਵੀ ਨਹੀਂ, ਇਹਨਾਂ ਨੂੰ ਹੱਥਕੜੀ ਨਹੀਂ ਲਗਾਉਣੀ, ਕਿ ਮੇਰੀ ਦੋਨੋਂ ਨੀ ਚੇਂਜ ਹੋਈ, ਮੈਥੋਂ ਤੁਰਿਆ ਨਹੀਂ ਜਾਂਦਾ ਜ਼ਿਆਦਾ।
ਯਾਨੀ ਕਿ ਜਦੋਂ ਤੁਸੀਂ ਇੰਡੀਆ ਆਏ ਤਾਂ ਹੱਥਕੜੀ ਨਹੀਂ ਸੀ?
ਨਹੀਂ, ਮੈਨੂੰ ਨਹੀਂ, ਏਅਰਪਲੇਨ ਮੈਨੂੰ ਹੱਥਕੜੀ ਨਹੀਂ ਲਗਾਈ, ਬਾਕੀ ਸਭ ਦੇ ਲੱਗੀਆਂ ਸੀ,
ਬਾਕੀਆਂ ਦੇ ਲੱਗੀਆਂ ਹੋਈਆਂ ਸੀ?
ਬਾਕੀ ਲੱਗੀਆਂ ਹੋਈਆਂ ਸੀ।
ਪੈਰਾਂ ਨੂੰ ਤੇ ਹੱਥਾਂ ਨੂੰ ਲੱਗੀਆਂ ਸੀ।
अब आगे की क्या लड़ाई आपकी है? आप वापस जाना चाहती है, यही रहना चाहती है, आप क्या करें?
ਹੁਣ ਤੁਸੀਂ ਐਡਵੋਕੇਟ ਵੀ ਹਾਇਰ ਕੀਤਾ ਹੈ।
ਮੇਰੀ ਫੈਮਿਲੀ ਵਾਲਾ ਹੈ ਸਾਰੀ, ਮੇਰੇ ਬੱਚੇ, ਗ੍ਰੈਂਡਸਨ, ਗ੍ਰੈਂਡਡਾਟਰ ਸਾਰੇ ਉੱਥੇ।
ਪੋਤੀਆਂ ਨਾਲ ਗੱਲਬਾਤ ਹੁੰਦੀ ਹੈ ਜੀ? ਕਹਿੰਦੇ ਬਹੁਤ ਤੁਹਾਨੂੰ ਯਾਦ ਕਰਦੀਆਂ ਨੇ।
जी, तो।
ਫੋਨ ਤੇ ਕਰ, ਮੈਂ ਜਦੋਂ ਨਹੀਂ ਆਵਾਜ਼ ਸੁਣਦੀ, ਮੈਂ ਗੱਲ ਨਹੀਂ ਕਰ ਸਕਦੀ, ਕਿਉਂ ਮੈਂ ਪਾਲਿਆ ਉਹਨਾਂ ਨੂੰ ਮੈਂ ਹੀ।
ਉਹ ਤਾਂ ਸਾਰੇ ਵਰਕਿੰਗ ਲੀਗਲਸ ਨੇ, ਸਾਰੇ ਲੀਗਲਸ ਉੱਥੇ ਰਹਿ ਰਹੇ ਨੇ ਤੁਹਾਡੇ।
ਦੁਬਾਰਾ ਜਾਣਾ ਚਾਹੋਗੇ ਜੀ?
ਚਾਹੂੰਗੀ, ਮੇਰੀ ਫੈਮਿਲੀ ਹੈ।
ਤੇ ਹੁਣ ਤੁਸੀਂ ਐਡਵੋਕੇਟ ਜਿਹੜੇ ਹਾਇਰ ਕੀਤੇ ਨੇ, ਉਹ ਕੀ ਕਹਿ ਰਹੇ ਨੇ ਕਿ ਕਿਵੇਂ ਅੱਗੇ ਡਾਕੂਮੈਂਟ ਪਰਸੂ ਕਰਨਾ ਹੈ?
ਹਾਂਜੀ। ਦੀਪਕ ਕਾਲੂ ਆ ਗਿਆ। ਹਾਂਜੀ, ਉਹ ਕਾਰਵਾਈ ਕਰੇਗਾ ਵਿਚਾਰਾ ਸਾਰੀ।
ਅੱਛਾ।
ਹਾਂ।
ਉਹ USA ਚ ਨੇ?
ਉਹ ਮੈਨੂੰ ਤੇ ਜਦੋਂ ਉਹ ਮੇਰੇ ਨਾਲ ਗੱਲ ਕਰਦਾ, ਉਹ ਕਹਿੰਦਾ ਤੁਸੀਂ ਮੇਰੀ ਮਾਂ ਜੇ, ਮੈਂ ਤੁਹਾਡਾ ਇਹ ਨਹੀਂ ਹੈਗਾ ਵੀ ਤੁਸੀਂ ਮੈਨੂੰ ਸਮਝੋ ਵੀ ਮੈਂ ਤੁਹਾਡਾ ਲਾਹੌਰ ਹਾਂ, ਮੈਂ ਬੇਟਾ ਤੁਹਾਡਾ, ਤੁਸੀਂ ਮੇਰੀ ਮਾਂ ਜੀ। ਮੈਂ ਜਿੰਨੀ ਮੈਨੂੰ ਇਹ ਕਹਿੰਦਾ ਬੀਜੀ, ਜਿੰਨੀ ਮੈਨੂੰ ਹੈਲਪ ਹੋਏਗੀ ਮੈਂ ਕਰੂੰਗਾ, ਛੱਡਦਾ ਨਹੀਂ ਮੈਂ।
मैम, गवर्नमेंट ऑफ इंडिया से क्या मांग करते हैं आप?